ਤੀਹ ਥਾਵਾਂ ਦੀਆਂ ਲਾਈਟਾਂ ਖੁੱਲ੍ਹੀਆਂ ਨੇ, ਕਈ ਦੁਕਾਨਦਾਰਾਂ ਨੇ ਆਪਣੀਆਂ ਲਾਈਟਾਂ ਨਹੀਂ ਬੰਦ ਕੀਤੀਆਂ। ਬਹੁਤੇ ਦੁਕਾਨਦਾਰਾਂ ਨੇ ਆਪਣੀਆਂ ਲਾਈਟਾਂ ਬੰਦ ਕੀਤੀਆਂ, ਪਰ ਬਹੁਤ ਕਈ ਦੁਕਾਨਦਾਰਾਂ ਨੇ ਆਪਣੀਆਂ ਲਾਈਟਾਂ ਨਹੀਂ ਬੰਦ ਕੀਤੀਆਂ। ਰੈਸਟੋਰੈਂਟ ਵਾਲਿਆਂ ਨੇ, ਠੇਕੇ ਵਾਲਿਆਂ ਨੇ ਆਪਣੀਆਂ ਲਾਈਟਾਂ ਨਹੀਂ ਬੰਦ ਕੀਤੀਆਂ।
ਪ੍ਰਸ਼ਾਸਨ ਦੀ ਇਹ 'ਚ ਤੋਹੀਨ ਕੀਤੀ ਗਈ ਹੈ, ਇਹਨਾਂ ਨੇ ਲਾਈਟਾਂ ਨਹੀਂ ਬੰਦ ਕੀਤੀਆਂ ਠੇਕੇ ਵਾਲਿਆਂ ਨੇ ਵੀ। ਜਦੋਂ ਕਿ ਬਹੁਤੀਆਂ ਰੇਹੜੀ ਵਾਲਿਆਂ ਨੇ ਆਪਣੀਆਂ ਲਾਈਟਾਂ ਬੰਦ ਕੀਤੀਆਂ ਹੋਈਆਂ ਨੇ, ਉਹ ਵੀ ਹਨੇਰੇ 'ਚ ਬਹਿ ਗਏ। ਪਰ ਕਈ ਮੋਟਰਸਾਈਕਲ ਸਕੂਟਰ ਵਾਲਿਆਂ ਨੇ ਆਪਣੀਆਂ ਲਾਈਟਾਂ ਅਗਲੀਆਂ ਨਹੀਂ ਬੰਦ ਕਰੀਆਂ, ਇੱਕ ਥਾਂ ਤੇ ਨਹੀਂ ਖੜੇ ਹੋਏ ਉਹ। ਕਈਆਂ ਨੇ ਆਪਣੀਆਂ ਹੈਡਲਾਈਟ ਲਾਈਟਾਂ ਬੰਦ ਕਰਕੇ ਤਾਂ ਚੱਲ ਰਹੇ ਨੇ। ਪ੍ਰਸ਼ਾਸਨ ਦੇ ਹੁਕਮਾਂ ਦੀਆਂ ਨਹੀਂ ਮੰਨੀਆਂ ਗਈਆਂ ਬਹੁਤੇ ਦੁਕਾਨਦਾਰਾਂ ਨੇ। ਜਿਹੜੇ ਵਾਹਨ ਚੱਲ ਰਹੇ ਨੇ, ਉਹਨਾਂ ਨੇ ਵੀ ਆਪਣੀਆਂ ਲਾਈਟਾਂ ਅਗਲੀਆਂ ਨਹੀਂ ਬੰਦ ਕੀਤੀਆਂ, ਉਹ ਇੱਕ ਥਾਂ ਤੇ ਨਹੀਂ ਖੜੇ ਹੋਏ। ਜਦੋਂ ਕਿ ਪ੍ਰਸ਼ਾਸਨ ਵੱਲੋਂ ਕਹਿਣਾ ਸੀਗਾ ਕਿ ਸਾਰੇ ਆਪਣੀਆਂ ਲਾਈਟਾਂ ਬੰਦ ਕਰਕੇ ਸਾਈਡ ਵੱਲ ਖੜੇ ਹੋ ਜਾਣਗੇ, ਸਿਰਫ ਪੰਦਰਾਂ ਵੀਹ ਮਿੰਟ ਦੀ ਗੱਲ ਸੀ, ਪਰ ਪੰਦਰਾਂ ਵੀਹ ਮਿੰਟ ਵੀ ਕਿਸੇ ਨੂੰ ਕੋਲ ਕੋਈ ਵੀ ਨਹੀਂ ਖੜਾ ਹੋਇਆ। ਪਰ ਆਪਣੀਆਂ ਆਪਣੀਆਂ ਲਾਈਟਾਂ ਜਲਾ ਕੇ ਵਾਹਨਾਂ ਵਾਲੇ ਵੀ ਚੱਲਦੇ ਰਹੇ। ਕਈ ਇੱਥੇ ਕੈਮਰੇ ਲੱਗੇ ਹੋਏ ਨੇ ਆਪਣੇ ਦੁਕਾਨਾਂ ਦੇ ਬਾਹਰ ਜਾਂ ਕੋਈ ਹੋਰ ਥਾਂ ਤੇ, ਉਹਨਾਂ ਨੇ ਉਹਨਾਂ ਦੀਆਂ ਨੇ ਵੀ ਆਪਣੀਆਂ ਲਾਈਟਾਂ ਨਹੀਂ ਬੰਦ ਕੀਤੀਆਂ, ਉਹਨਾਂ ਦੀਆਂ ਵੀ ਲਾਈਟਾਂ ਪ੍ਰੋਪਰ ਚੱਲਦੀਆਂ ਰਹੀਆਂ ਨੇ। ਸਰਕਾਰ ਦੇ ਹੁਕਮਾਂ ਦੀ ਤੋਹੀਨ ਹੋ ਰਹੀ ਹੈ। ਜੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੁੰਦੀ ਹੈ, ਇਸ ਤਰ੍ਹਾਂ ਹੀ ਹੁੰਦਾ ਰਿਹਾ, ਤੇ ਇਸ ਦਾ ਕੌਣ ਜ਼ਿੰਮੇਵਾਰ ਹੋਏਗਾ, ਦੁਕਾਨਦਾਰ ਜਾਂ ਪ੍ਰਸ਼ਾਸਨ? ਮੁਹੱਲੇ ਦੇ ਵਿੱਚ ਕੋਈ ਵੀ ਲਾਈਟ ਨਹੀਂ ਚੱਲ ਰਹੀ, ਸਾਰੀਆਂ ਲਾਈਟਾਂ ਮੁਹੱਲਿਆਂ ਦੇ ਵਿੱਚ ਵੀ ਬੰਦ ਨੇ, ਹਨੇਰਾ ਛਾਇਆ ਹੋਇਆ ਪੂਰਾ। ਇਸ ਦਾ ਜ਼ਿੰਮੇਵਾਰ ਕੌਣ ਹੋਏਗਾ, ਪ੍ਰਸ਼ਾਸਨ ਜਾਂ ਪਬਲਿਕ? ਪਬਲਿਕ ਵਿੱਚੋਂ ਕਈਆਂ ਨੇ ਆਪਣੀਆਂ ਬਗੈਰ ਲਾਈਟਾਂ ਚਲਾਏ ਸਕੂਟਰ ਮੋਟਰਸਾਈਕਲ ਚਲਾ ਰਹੇ ਨੇ। ਬਹੁਤੇ ਵਿਅਕਤੀ ਵਿੱਚੋਂ ਕਈ ਐਸੇ ਵੀ ਹੈਗੇ ਨੇ ਜਿਹੜੇ ਆਪਣੇ ਸਾਰੇ ਲਾਈਟਾਂ ਬੰਦ ਕਰਕੇ ਚਲਾ ਰਹੇ ਨੇ। ਇਹਦਾ ਹੁਣ ਜ਼ਿੰਮੇਵਾਰ ਕੌਣ ਹੋਏਗਾ? ਜੇ ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੁੰਦੀ ਹੈ, ਇਸ ਦਾ ਜ਼ਿੰਮੇਵਾਰ ਕੌਣ ਹੋਏਗਾ, ਪ੍ਰਸ਼ਾਸਨ ਜਾਂ ਪਬਲਿਕ? ਰੇਖੀ ਸਾਹਿਬ, ਅੱਜ ਪ੍ਰਸ਼ਾਸਨ ਵੱਲੋਂ ਸਿਰਫ ਵੀਹ ਮਿੰਟ ਵਾਸਤੇ ਆਪਣਾ ਲਾਈਟਾਂ ਸਾਰਾ ਕੁਝ ਬੰਦ ਕੇ ਸਟ੍ਰਾਈਕ ਕਰਨ ਦਾ ਐਲਾਨ ਕੀਤਾ, ਕੀ ਕਹਿਣਾ ਚਾਹੋਗੇ ਕਿ ਪਬਲਿਕ ਨੇ ਪੂਰੀ ਤਰ੍ਹਾਂ ਇਹਦੇ ਉੱਪਰ ਅਮਲ 'ਚ ਆਏ ਜਾਂ ਨਹੀਂ ਆਏ?
ਜੇ ਗਵਰਨਮੈਂਟ ਆਫ ਇੰਡੀਆ ਹੈ ਜਾਂ ਪੰਜਾਬ ਗਵਰਨਮੈਂਟ ਹੈ, ਤੇ ਉੱਥੇ ਆਪ ਜਿਹੜੇ ਡਿਫੈਂਸ ਦੇ ਸੈਨਿਕ ਜਿਹੜੇ ਆਪਣੇ ਰੱਖਿਆ ਵਾਸਤੇ ਬਾਰਡਰ ਤੇ ਆਪਣੀ ਜਿਹੜੀ ਤਾਇਨਾਤ ਹੈ, ਆਪਣੇ ਵਾਸਤੇ ਦਿਨ ਰਾਤ ਇੱਕ ਕਰ ਰੱਖਿਆ ਹੈ। ਤੇ ਜਦੋਂ ਵੀ ਗਵਰਨਮੈਂਟ ਦੀਆਂ ਗਾਈਡਲਾਈਨਸ ਨੇ, ਸਾਨੂੰ ਉਹਨਾਂ ਦਾ ਫੋਲੋ ਅਪ ਕਰਨਾ ਚਾਹੀਦਾ। ਜਿਵੇਂ ਨੇ ਗਵਰਨਮੈਂਟ ਵੱਲੋਂ ਮੈਸੇਜ ਇਹ ਆਇਆ ਸੀ ਵੀ ਤਕਰੀਬਨ ਸਾਢੇ ਅੱਠ ਤੋਂ ਲੈ ਕੇ ਅੱਠ ਚਾਲੀ ਤੱਕ ਜਿਹੜੀ ਆ ਸਾਰੇ ਜਿਹੜੀ ਆ ਸ਼ਹਿਰ ਦੀ ਲਾਈਟਸ ਵਗੈਰਾ ਬੰਦ ਹੋਣੀ ਚਾਹੀਦੀ ਨੇ, ਉਹਨਾਂ ਵੱਲੋਂ ਬੰਦ ਕਰ ਦਿੱਤੇ ਗਏ ਨੇ। ਪਰ ਕੁਝ ਜਗ੍ਹਾ ਤੇ ਮੈਂ ਦੇਖਿਆ, ਚਾਹੇ ਕੁਝ ਰੇਹੜੀ ਵਾਲੇ ਨੇ, ਕੁਝ ਹੋਰ ਜਿਹੜੇ ਲੋਕ ਨੇ, ਉਹ ਜਿਹੜੀਆਂ ਆਪਣੇ ਇਨਵਰਟਰ ਵਗੈਰਾ ਲਾਈਟਸ ਵਗੈਰਾ ਜਾਂ ਜਿਹੜਾ ਔਨ ਰੱਖੇ ਤੇ ਕਾਫੀ ਜਿਹੜੇ ਵਾਹੀਕਲਸ ਵਗੈਰਾ ਨੇ ਉਹ ਵੀ ਚੱਲ ਰਹੇ ਸੀ, ਉਹਦੀ ਲਾਈਟਾਂ ਚੱਲ ਰਹੀਆਂ ਸੀ। ਇਹ ਨਹੀਂ ਚਾਹੀਦਾ। ਤਾਂ ਐਵੇਂ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਮੈਂ ਜਗ੍ਹਾ ਜਗ੍ਹਾ ਤੇ ਕਾਫੀ ਉਹਨਾਂ ਨੇ ਜਿਹੜੇ ਪੁਲਿਸ ਕਰਮਚਾਰੀ ਆਪਣੀ ਡਿਊਟੀ ਬੜੇ ਤਨਦੇਹੀ ਨਾਲ ਨਿਭਾ ਰਹੇ, ਲੋਕਾਂ ਨੂੰ ਜਾਗਰੂਕ ਬੜੇ ਨਿਯਮਿਤ ਰੂਪ ਤੇ ਜਾਗਰੂਕ ਕਰ ਰਹੇ ਸੀ। ਇਹ ਵੀ ਕਹਿ ਰਹੇ ਸੀ ਵੀ ਪੈਨਿਕ ਹੋਣ ਦੀ ਲੋੜ ਨਹੀਂ ਜਿਸ ਤਰ੍ਹਾਂ ਵੀ ਹੈ। ਤੇ ਆਉਣ ਵਾਲੇ ਸਮੇਂ 'ਚ ਇਹ ਚਾਹੀਦਾ ਵੀ ਇਸ ਤੋਂ ਇਲਾਵਾ ਵੀ ਜਦੋਂ ਵੀ ਗੌਰਮੈਂਟ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਸਾਨੂੰ ਇਸ ਤਰ੍ਹਾਂ ਦਾ ਮੈਸੇਜ ਹੁੰਦਾ ਹੈ, ਇਸ ਤਰ੍ਹਾਂ ਅਲਾਰਮ ਹੈ, ਆਪਾਂ ਨੂੰ ਉਹਨਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ।
ਹੁਣ ਕਈ ਬੰਦਿਆਂ ਨੇ ਇਨ ਬਿਨ ਪਾਲਣਾ ਨਹੀਂ ਕੀਤੀ, ਉਹਨਾਂ ਬਾਰੇ ਕੀ ਮਤਲਬ ਕੋਈ ਐਕਸ਼ਨ ਹੋਣਾ ਚਾਹੀਦਾ ਕੀ ਉਹਨਾਂ ਬਾਰੇ?
ਦੇਖੋ ਜੀ, ਗੱਲ ਇਹ ਹੈ ਵੀ ਗੌਰਮੈਂਟ, ਕੋਈ ਵੀ ਗੌਰਮੈਂਟ ਹੈ, ਆਪਣੇ ਇੰਡੀਅਨ ਗੌਰਮੈਂਟ ਹੈ, ਉਹ ਆਪਣੀ ਰਕਸ਼ਕ ਵਾਸਤੇ, ਆਪਣੀ ਉਹਦੇ ਸੇਫਟੀ ਵਾਸਤੇ ਹਰ ਸੰਭਵ ਯਤਨ ਕਰ ਰਹੀ ਹੈ। ਅੱਗੇ ਤੋਂ ਜਿਸ ਤਰ੍ਹਾਂ ਵੀ ਜੇ ਜਿਹੜੇ ਲੋਕਾਂ ਨੇ ਹੁਣ ਉਹਦੀ ਪਾਲਣਾ ਕੀਤੀ, ਅੱਗੇ ਆਪਾਂ ਨੂੰ ਚਾਹੀਦਾ ਜਿਸ ਤਰ੍ਹਾਂ ਵੀ ਕੋਈ ਆਪਾਂ ਨੂੰ ਕੋਈ ਮੈਸੇਜ, ਕੋਈ ਇੰਟੀਮੇਸ਼ਨ ਦਿੱਤੀ ਜਾਂਦੀ ਹੈ, ਉਹ ਆਪਣੀ ਸੇਫਟੀ ਵਾਸਤੇ ਹੀ ਗੌਰਮੈਂਟ ਉਹ ਕਰਦੀ ਹੈ, ਆਪਾਂ ਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਹੈ।
ਮੈਨੂੰ ਤੁਹਾਡਾ ਨਾਮ ਕੀ ਹੈ ਜੀ?
ਜੀ ਸਰ। ਸਨੇਹ ਜਿੰਦਲ।
ਜਿਸ ਤਰ੍ਹਾਂ ਅੱਜ ਸਟ੍ਰਾਈਕ ਹੋਈ ਸੀ ਸਿਰਫ ਦਸ ਮਿੰਟਾਂ ਵਾਸਤੇ, ਪਬਲਿਕ ਨੇ ਉਹਦੇ ਬਾਰੇ ਕੋਈ ਵੀ ਇਨ ਬਿਨ ਲਾਗੂ ਨਹੀਂ ਹੋਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਸਰ, ਉਸ ਬਾਰੇ ਇਹ ਹੈ ਵੀ ਮਤਲਬ ਕਿ ਪਬਲਿਕ ਨੂੰ ਕੋਆਪਰੇਟ ਕਰਨਾ ਚਾਹੀਦਾ ਸੀ ਸਰਕਾਰ ਦੇ ਨਾਲ। ਜੋ ਵੀ ਉਹਨਾਂ ਨੇ ਕੀਤਾ ਆਪਣੀ ਭਲਾਈ ਲਈ ਸੀਗਾ। ਜੋ ਜਿਨ੍ਹਾਂ ਲੋਕਾਂ ਨੇ ਕੋਆਪਰੇਟ ਨਹੀਂ ਕੀਤਾ, ਉਹਨਾਂ ਲਈ ਇਹ ਗਲਤ ਹੈਗਾ।
ਹੁਣ ਸਰਕਾਰ ਤਾਂ ਇਹ ਵੀ ਕਹਿੰਦੀ ਸੀ ਕਿ ਤੁਸੀਂ ਆਪਣੇ ਆਪਣੇ ਜਿੱਥੇ ਤੁਸੀਂ ਖੜੇ ਹੋ ਉੱਥੇ ਵਾਹਨ ਆਪਣੇ ਸਾਈਡ ਵੱਲ ਹੋ ਕੇ ਖੜੇ ਹੋ ਜਾਓ, ਤੇ ਬਹੁਤਿਆਂ ਨੇ ਆਪਣੇ ਵਾਹਨ ਨਾ ਖੜੇ ਕੀਤੇ ਨੇ ਤੇ ਨਾ ਹੀ ਉਹਨੇ ਆਪਣੀਆਂ ਲਾਈਟਾਂ ਵੀ ਬੰਦ ਨਹੀਂ ਕੀਤੀਆਂ।
ਹਾਂਜੀ।
ਇਹਦੇ ਬਾਰੇ ਕੀ ਕਹੋਗੇ?
ਸਰ, ਇਹ ਤਾਂ ਉਹਨਾਂ ਦੀ ਸਮਝ ਹੈ ਲੋਕਾਂ ਦੀ ਵੀ ਜਿਹੜੇ ਸਰਕਾਰ ਦੇ ਨਾਲ ਨਹੀਂ ਚੱਲਦੇ ਹੈਗੇ।
ਸਰਕਾਰ ਤਾਂ ਆਪਣੀ ਭਲਾਈ ਲਈ ਕਰਦੀ ਹੈ।
ਆਪਣੀ ਭਲਾਈ ਲਈ ਹੈਗੀ ਇਹ ਤਾਂ ਸਭ ਕੁਛ।
ਇਸ ਦੀ ਜ਼ਿੰਮੇਵਾਰ ਪਬਲਿਕ ਆ। ਕੱਲ੍ਹ ਨੂੰ ਕੋਈ ਉਨੀ ਕੀ ਗੱਲ
ਖੁਦ ਹੈ।
ਹਾਂ, ਅਤੇ ਪਬਲਿਕ ਹੀ ਜ਼ਿੰਮੇਵਾਰੀ ਹੈ।
ਹੁੰਦੀ ਹੈ ਤਾਂ ਇਸ ਦਾ ਮਤਲਬ ਹੋਇਆ ਉਸ ਦੀ ਜ਼ਿੰਮੇਵਾਰੀ ਪਬਲਿਕ ਹੈ।
ਇਸਦੀ ਹਾਂਜੀ, ਇਸਦੀ ਜ਼ਿੰਮੇਵਾਰ ਪਬਲਿਕ ਹੈ।